ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਮੁਗਲ ਸਾਮਰਾਜ ਦੀ ਸ਼ੁਰੂਆਤ ਕੀਤੀ ਸੀ, ਜਿਹਦੇ ਵਿੱਚ ਆਪਾਂ ਬਾਬਰ ਤੇ ਹਮਾਯੂੰ ਬਾਰੇ ਪੜ੍ਹਿਆ ਸੀ। ਹਮਾਯੂੰ ਦੀ ਡੈਥ ਹੁੰਦੀ ਆ, ਡੈਥ ਦੇ ਪਿੱਛੋਂ ਉਹਦਾ ਬੇਟਾ ਗੱਦੀ ਤੇ ਬਹਿੰਦਾ, ਅਕਬਰ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਅਕਬਰ ਬਾਰੇ ਤੇ ਅਕਬਰ ਦੇ ਅੱਗੇ ਜਿਹੜੇ ਆਉਣ ਵਾਲੇ ਉੱਤਰਾਧਿਕਾਰੀ ਉਹਨਾਂ ਬਾਰੇ ਪੜਾਂਗੇ। ਸ਼ੁਰੂ ਕਰਦੇ ਹਾਂ ਜੀ ਅਕਬਰ ਤੋਂ। ਅਕਬਰ ਦਾ ਜਿਹੜਾ ਟਾਈਮ ਪੀਰੀਅਡ ਆ 1556 ਤੋਂ ਲੈ ਕੇ 1605। ਜਦੋਂ 1556 ਦੇ ਵਿੱਚ ਹਮਾਯੂੰ ਦੀ ਜਿਹੜੀ ਮੌਤ ਹੋ ਜਾਂਦੀ ਆ, ਪੌੜੀਆਂ ਤੋਂ ਡਿੱਗ ਕੇ ਮਰ ਜਾਂਦਾ। ਲਾਇਬ੍ਰੇਰੀ ਦੇ ਵਿੱਚ ਕਿਤਾਬ ਪੜ੍ਹਦਾ ਹੁੰਦਾ, ਪੌੜੀਆਂ ਤੋਂ ਡਿੱਗ ਕੇ ਉੱਥੇ ਪੌੜੀਆਂ 'ਚ ਰੁੜ ਜਾਂਦਾ ਤੇ ਉਹਦੀ ਡੈਥ ਹੋ ਜਾਂਦੀ ਆ। ਉਹਦੀ ਮੌਤ ਦੇ ਪਿੱਛੋਂ ਜਿਹੜਾ ਨਵਾਂ ਬਾਦਸ਼ਾਹ ਬਣਦਾ ਉਹ ਅਕਬਰ ਬਣਿਆ। ਤੇ ਅਕਬਰ ਦਾ ਜਿਹੜਾ ਸਰਪ੍ਰਸਤ ਸੀ, ਕਿਉਂਕਿ ਅਕਬਰ ਦਾ ਜਿਹੜਾ ਜਨਮ ਆ ਉਹ 1542 ਚ ਹੁੰਦਾ ਗਾ। 1542 ਦੇ ਵਿੱਚ ਇਹਦਾ ਜਨਮ ਹੁੰਦਾ ਤੇ 1556 ਦੇ ਵਿੱਚ ਇਹਨੂੰ ਗੱਦੀ ਮਿਲ ਜਾਂਦੀ ਆ। ਕਹਿਣ ਦਾ ਭਾਵ ਇਹ 14 ਸਾਲ ਦਾ ਹੀ ਆ। 14 ਸਾਲ ਦਾ, ਉਮਰ ਛੋਟੀ ਆ, ਨਿਆਣਾ ਗਾ, ਕੁਝ ਗੱਲਾਂ ਨਹੀਂ ਸਮਝਣੀ। ਇਸੇ ਕਰਕੇ ਇਹਦਾ ਇੱਕ ਸਰਪ੍ਰਸਤ ਬਣਾਤਾ, ਇਹਦਾ ਪ੍ਰਧਾਨ ਮੰਤਰੀ ਬਣਾਤਾ, ਤਾਂ ਉਹਦਾ ਨਾਂ ਸੀ ਬੈਰਮ ਖਾਂ, ਬੈਰਾਮ ਖਾਂ ਵੀ ਕਹਿੰਦੇ ਆਪਾਂ। ਅਕਬਰ ਦਾ ਪੂਰਾ ਨਾਮ ਕੀ ਸੀ? ਜਲਾਲੂਦੀਨ ਮੁਹੰਮਦ ਅਕਬਰ। ਜਲਾਲੂਦੀਨ ਮੁਹੰਮਦ ਅਕਬਰ ਇਹਦਾ ਪੂਰਾ ਨਾਮ ਸੀ ਤੇ ਇਹਦਾ ਜਿਹੜਾ ਜਨਮ ਹੁੰਦਾ ਗਾ ਅਕਤੂਬਰ 1542 ਦੇ ਵਿੱਚ ਹੋਇਆ ਸੀ। ਫਿਰ ਇਹਨੇ ਕਿਹੜਾ ਧਰਮ ਅਪਣਾਇਆ ਸੀ, ਜਾਂ ਕਹਿ ਲਈਏ ਇਹਨੇ ਇੱਕ ਨਵਾਂ ਧਰਮ ਚਲਾਇਆ ਸੀਗਾ, ਦੀਨ ਏ ਇਲਾਹੀ। ਇਹ ਕੀ ਸੀ ਵੀ ਇੰਡੀਆ ਦੇ ਵਿੱਚ ਜਿੰਨੇ ਵੀ ਧਰਮ ਨੇ, ਸਾਰੇ ਧਰਮਾਂ ਨੂੰ ਇਕੱਠੇ ਕਰਕੇ ਇੱਕ ਨਵਾਂ ਧਰਮ ਬਣਾਇਆ ਨੇ ਤੇ ਉਹਦਾ ਨਾਂ ਸੀ ਦੀਨ ਏ ਇਲਾਹੀ ਧਰਮ। ਵੀ ਉਸ ਧਰਮ ਦੇ ਵਿੱਚ ਸਾਰੇ ਜਿੰਨੇ ਧਰਮ ਉਹ ਸਾਰੇ ਇਕੱਠੇ ਹੋ ਜਾਣ, ਵੀ ਪੂਰੇ ਦੇਸ਼ ਦੇ ਵਿੱਚ ਇਹ ਇੱਕ ਰਾਸ਼ਟਰੀ ਧਰਮ ਬਣਾਉਣਾ ਚਾਹੁੰਦਾ ਸੀ, ਜਿਹਦਾ ਨਾਂ ਰੱਖਿਆ ਨੇ ਦੀਨ ਇਲਾਹੀ। ਅੱਗੇ ਮੌਤ ਲਿਖੀ ਆ, 1605 ਦੇ ਵਿੱਚ ਇਹਦੀ ਮੌਤ ਹੋਊਗੀ। ਬਾਕੀ ਇਹਦੇ ਬਾਰੇ ਹੋਰ ਪੜ੍ਹਦੇ ਹਾਂ। ਇੱਕ ਇਹਦੇ ਦਰਬਾਰ ਦੇ ਵਿੱਚ ਸੰਗੀਤਕਾਰ ਸੀ ਜੀ ਤਾਨਸੇਨ। ਤਾਨਸੇਨ ਸੰਗੀਤਕਾਰ ਸੀ। ਇਹਦੇ ਦਰਬਾਰ ਦੇ ਵਿੱਚ 9 ਰਤਨ ਸੀ, 9 ਰਤਨਾਂ ਦੇ ਵਿੱਚੋਂ ਇੱਕ ਤਾਨਸੇਨ ਸੀਗਾ। ਤਾਨਸੇਨ ਸੰਗੀਤਕਾਰ, ਗਵੱਈਆ ਕਹਿ ਲਈਏ, ਇਹਦੇ ਬਾਰੇ ਇਹਨੂੰ ਨੌਲੇਜ ਸੀ, ਗਵੱਈਆ ਸੀ, ਗੀਤ ਗਾਉਂਦਾ ਸੀਗਾ। ਪ੍ਰਸਿੱਧ ਇਮਾਰਤਾਂ ਅਕਬਰ ਨੇ ਕਿੱਥੇ ਕਿੱਥੇ ਬਣਾਈਆਂ ਨੇ ਉਹ ਦੇਖ ਲੈਂਦੇ ਆ। ਇੱਕ ਤਾਂ ਇਹਨੇ ਨਵਾਂ ਸ਼ਹਿਰ ਵਸਾਇਆ ਫਤਿਹਪੁਰ ਸੀਕਰੀ, ਆਗਰਾ ਦੇ ਬਿਲਕੁਲ ਨੇੜੇ ਇਹਨੇ ਇੱਕ ਸ਼ਹਿਰ ਵਸਾਇਆ ਸੀਗਾ ਜੀ ਫਤਿਹਪੁਰ ਸੀਕਰੀ, ਤੇ ਫਤਿਹਪੁਰ ਸੀਕਰੀ ਦੇ ਵਿੱਚ ਹੀ ਅੱਗੇ ਇਹਨੇ ਇੱਕ ਬੁਲੰਦ ਦਰਵਾਜ਼ਾ ਵੀ ਬਣਾਇਆ ਸੀਗਾ। ਹੋਰ ਵੀ ਕਈ ਇਮਾਰਤਾਂ ਇਹਨੇ ਬਣਾਈਆਂ ਸੀਗੀਆਂ ਫਤਿਹਪੁਰ ਸੀਕਰੀ ਦੇ ਵਿੱਚ। ਰਚਨਾ ਇਹਦੇ ਬਾਰੇ, ਅਕਬਰ ਦੇ ਬਾਰੇ ਕਿਤਾਬ ਕਿਹੜੀ ਲਿਖੀ ਆ? ਆਇਨ ਏ ਅਕਬਰੀ ਜਾਂ ਅਕਬਰਨਾਮਾ। ਆਇਨ ਏ ਅਕਬਰੀ ਜਾਂ ਅਕਬਰਨਾਮਾ, ਇਹ ਕਿਤਾਬ ਲਿਖੀ ਕਿਹਨੇ ਆ? ਅਕਬਰ ਦੇ ਦਰਬਾਰ ਦੇ ਵਿੱਚ ਇੱਕ ਇਤਿਹਾਸਕਾਰ ਸੀ, ਉਹਦਾ ਨਾਂ ਸੀ ਅਬੁਲ ਫਜ਼ਲ। ਅਬੁਲ ਫਜ਼ਲ ਇਹ ਜਿਹੜਾ ਅਕਬਰ ਦੇ ਸਮੇਂ ਦੀਨ ਏ ਇਲਾਹੀ ਧਰਮ ਚੱਲਿਆ ਸੀ, ਉਸੇ ਧਰਮ ਦਾ ਇਹ ਨਾ ਮੁੱਖ ਪੁਰੋਹਿਤ ਸੀ।
ਅਬੁਲ ਫਜ਼ਲ। ਅਬੁਲ ਫਜ਼ਲ ਨੇ ਰਾਏ ਦਿੱਤੀ ਸੀ, ਉਹਨੂੰ ਸਲਾਹ ਦਿੱਤੀ ਸੀ ਵੀ ਤੂੰ ਇੱਕ ਇਹ ਧਰਮ ਚਲਾ, ਸਾਰੇ ਧਰਮਾਂ ਨੂੰ ਇਕੱਠੇ ਕਰਕੇ ਆਪਾਂ ਇੱਕ ਜਿਹੜਾ ਨੈਸ਼ਨਲ ਧਰਮ ਬਣਾ ਦਈਏ, ਦੀਨ ਇਲਾਹੀ। ਤੇ ਦੀਨ ਇਲਾਹੀ ਧਰਮ ਦਾ ਜਿਹੜਾ ਮੁੱਖ ਪ੍ਰੋਹਿਤ ਸੀ ਉਹ ਅਬੁਲ ਫਜ਼ਲ ਹੀ ਸੀਗਾ। ਤੇ ਅਬੁਲ ਫਜ਼ਲ ਨੇ ਕਿਹੜੀਆਂ ਕਿਤਾਬਾਂ ਲਿਖੀਆਂ? ਆਈਨੇ ਅਕਬਰੀ। ਆਈਨੇ ਅਕਬਰੀ ਕਿਹਨੂੰ ਕਹਿੰਦੇ ਨੇ? ਇਹ ਜਿਹੜੀ ਵੈਸੇ ਇਹਨੇ ਕਿਤਾਬ ਲਿਖੀ ਆ, ਉਹਦਾ ਨਾਂ ਹੈਗਾ ਅਕਬਰਨਾਮਾ। ਤੇ ਉਹ ਕਿਤਾਬ ਨੂੰ ਇਹਨੇ ਤਿੰਨ ਭਾਗਾਂ ਦੇ ਵਿੱਚ ਲਿਖਿਆ ਅਬੁਲ ਫਜ਼ਲ ਨੇ। ਜਿਹੜਾ ਤੀਜਾ ਭਾਗ ਆ, ਤੀਜੇ ਭਾਗ ਨੂੰ ਹੀ ਆਈਨੇ ਅਕਬਰੀ ਕਹਿੰਦੇ ਆ, ਕਿਉਂਕਿ ਉਹਦੇ ਵਿੱਚ ਜਿਹੜੇ ਕਹਿ ਲਈਏ ਵੀ ਅਕਬਰ ਦੇ ਉਹਦੀ ਜਿਹੜੀ ਚਲਾਉਣ ਦੀ ਐਡਮਿਨਿਸਟ੍ਰੇਟਿਵ ਬਾਰੇ ਆ, ਪ੍ਰਸ਼ਾਸਕੀ ਪ੍ਰਬੰਧ ਬਾਰੇ ਜਿਹੜੀ ਝਲਕ ਮਿਲਦੀ ਆ, ਐਨਾ ਦਿਖਾਇਆ ਗਿਆ। ਇਸੇ ਕਰਕੇ ਆਈਨੇ ਅਕਬਰੀ ਵੀ ਜੇ ਕੋਈ ਵੀ ਕੁਐਸਚਨ ਆ ਜਾਂਦਾ, ਚਾਹੇ ਆਈਨੇ ਅਕਬਰੀ ਚਾਹੇ ਅਕਬਰਨਾਮਾ, ਇਹ ਕਹਿ ਲਈਏ ਵੀ ਕਿਤਾਬਾਂ ਕਿਹਦੀਆਂ ਨੇ? ਇਹ ਅਬੁਲ ਫਜ਼ਲ ਨੇ ਹੀ ਲਿਖੀਆਂ, ਅਕਬਰ ਦੇ ਬਾਰੇ ਲਿਖੀਆਂ। ਇਸ ਤੋਂ ਇਲਾਵਾ ਅਕਬਰ ਦੀਆਂ ਜਿੱਤਾਂ ਕਿਹੜੀਆਂ ਨੇ? ਪਹਿਲੀ ਜਿਹੜੀ ਜਿੱਤ ਹੈਗੀ ਹੈ ਜੀ, ਉਹ ਹੈਗੀ ਆ ਪਾਣੀਪਤ ਦੀ ਦੂਜੀ ਲੜਾਈ। ਅਕਬਰ 14 ਸਾਲ ਦੀ ਗੱਦੀ ਤੇ, 14 ਸਾਲ ਦੀ ਉਮਰ ਸੀ, ਗੱਦੀ ਤੇ ਬੈਠ ਗਿਆ, ਉਮਰ ਛੋਟੀ ਸੀਗੀ। ਇਹਦਾ ਜਿਹੜਾ ਸਰਪ੍ਰਸਤ ਸੀ ਉਹ ਬੈਰਮ ਖਾਨ ਸੀਗਾ। ਤੇ ਜਦੋਂ ਗੱਦੀ ਤੇ ਬੈਠਾ ਤਾਂ 1556 ਦੇ ਵਿੱਚ ਕਿਹਨੇ ਹਮਲਾ ਕਰਤਾ ਜੀ? ਆਦਿਲ ਸ਼ਾਹ ਸੂਰੀ ਦਾ ਪ੍ਰਧਾਨ ਮੰਤਰੀ ਆ ਹੇਮੂ। ਹੇਮੂ ਨੇ ਇਹ ਤੇ ਹਮਲਾ ਕੀਤਾ। ਪਾਣੀਪਤ ਦੀ ਪਹਿਲੀ ਲੜਾਈ ਆਪਾਂ ਪਿੱਛੇ ਪੜ੍ਹਿਆ, ਪਿਛਲੀ ਵੀਡੀਓ 'ਚ ਦੇਖਿਆ। ਪਾਣੀਪਤ ਦੀ ਪਹਿਲੀ ਲੜਾਈ 21 ਅਪ੍ਰੈਲ 1526 ਨੂੰ ਹੋਈ ਸੀਗੀ। ਬਾਬਰ ਨੇ ਇਬਰਾਹਿਮ ਲੋਧੀ ਨੂੰ ਖਤਮ ਕਰਕੇ ਲੋਧੀ ਵੰਸ਼ ਦਾ ਖਾਤਮਾ ਕਰਤਾ ਤੇ ਮੁਗਲ ਵੰਸ਼ ਦੀ ਨੀਂਹ ਰੱਖੀ ਸੀ। ਹੁਣ ਜਿਹੜੀ ਪਾਣੀਪਤ ਦੀ ਦੂਜੀ ਲੜਾਈ ਆ, ਇਹ ਅਕਬਰ ਤੇ ਹੇਮੂ ਦੇ ਵਿਚਾਲੇ ਆ। ਹੇਮੂ ਕਿਹਦਾ ਪ੍ਰਧਾਨ ਮੰਤਰੀ ਆ? ਆਦਿਲ ਸ਼ਾਹ ਸੂਰੀ, ਸੂਰ ਵੰਸ਼ ਦਾ ਇੱਕ ਰਾਜਾ ਹੋਇਆਗਾ ਆਦਿਲ ਸ਼ਾਹ, ਉਹਦੇ ਨਾਲ ਇਹ ਲੜਾਈ ਹੁੰਦੀ ਆ ਅਕਬਰ ਦੀ। ਤੇ ਆਦਿਲ ਸ਼ਾਹ ਸੂਰੀ ਵੱਲੋਂ ਹੇਮੂ ਆਇਆਗਾ ਤੇ ਅਕਬਰ ਵੱਲੋਂ ਇਸ ਲੜਾਈ ਦੇ ਵਿੱਚ ਬੈਰਮ ਖਾਂ ਸੀਗਾ। ਤੇ ਇਹ ਲੜਾਈ ਫਿਰ ਬੈਰਮ ਖਾਂ ਨੇ ਜਿੱਤ ਲਈ ਸੀ, ਕਹਿਣ ਦਾ ਭਾਵ ਅਕਬਰ ਨੇ ਜਿੱਤ ਲਈ ਸੀਗੀ। ਜਦੋਂ ਇਹ ਲੜਾਈ ਜਿੱਤ ਲਈ ਸੀਗੀ ਤਾਂ ਅਕਬਰ ਨੇ ਬੈਰਮ ਖਾਂ ਦਾ ਨਾਮ ਬਦਲ ਕੇ ਇੱਕ ਉਹਨੂੰ ਉਪਾਧੀ ਦਿੱਤੀ ਸੀ, ਖਾਨੇ ਖਾਨ ਰੱਖਤਾ ਸੀ। ਖਾਨਾ ਦਾ ਖਾਨ, ਖਾਨ ਏ ਖਾਨ, ਖਾਨਾ ਦਾ ਖਾਨ ਕਹਿ ਲਈਏ, ਖਾਨੇ ਖਾਨ ਉਹ ਰੱਖਤਾ ਸੀ। ਤਾਂ ਖਾਨੇ ਖਾਨ ਦੀ ਉਪਾਧੀ ਅਕਬਰ ਨੇ ਦਿੱਤੀ ਆ। ਕਿਹਨੂੰ ਦਿੱਤੀ ਆ ਜੀ? ਬੈਰਮ ਖਾਨ। ਇੱਕ ਅੱਗੇ ਹੋਰ ਲੜਾਈ ਇਹਦੀ ਬੜੀ ਮੇਨ ਆ, ਹਲਦੀ ਘਾਟੀ ਦਾ ਯੁੱਧ 1556 ਦੇ ਵਿੱਚ। ਇਸ ਲੜਾਈ ਦੇ ਵਿੱਚ ਮਹਾਰਾਣਾ ਪ੍ਰਤਾਪ ਸਿੰਘ ਦੀ ਜਿਹੜੀ ਹਾਰ ਹੁੰਦੀ ਆ, ਇਹ ਲੜਾਈ ਅਕਬਰ ਤੇ ਮਹਾਰਾਣਾ ਪ੍ਰਤਾਪ ਸਿੰਘ ਦੇ ਵਿਚਾਲੇ ਹੋਈ ਆ। ਇਸ ਲੜਾਈ ਦੇ ਵਿੱਚ ਜਿਹੜਾ ਰਾਜਪੂਤ ਰਾਜਾ ਗਾ ਪ੍ਰਤਾਪ ਸਿੰਘ, ਉਹ ਹਾਰ ਜਾਂਦਾ ਗਾ। ਇਹ ਤੋਂ ਇਲਾਵਾ ਹੋਰ ਕਿਹੜੀਆਂ ਜਿੱਤਾਂ ਨੇ? ਮਾਲਵੇ ਦੀ ਜਿੱਤ ਆ, ਮਾਲਵਾ ਵੀ ਜਿੱਤ ਲਿਆ ਸੀ, ਗੁਜਰਾਤ, ਬੰਗਾਲ, ਬਿਹਾਰ, ਕਾਬਲ, ਉੜੀਸਾ, ਸਿੰਧ ਤੇ ਦੱਖਣੀ ਭਾਰਤ ਦੀਆਂ ਜਿੱਤਾਂ, ਜਿਹਦੇ ਵਿੱਚ ਖਾਨਦੇਸ਼, ਅਹਿਮਦਨਗਰ, ਬੀਜਾਪੁਰ ਤੇ ਗੋਲਕੁੰਡਾ, ਇਹ ਵੀ ਅਕਬਰ ਨੇ ਇਲਾਕੇ ਜਿੱਤੇ ਸੀਗੇ। ਤੇ ਅਕਬਰ ਦਾ ਜਿਹੜਾ ਸਾਮਰਾਜ ਆ ਉਹ ਲਗਭਗ ਆ ਤੁਹਾਨੂੰ ਮੈਪ ਦੇ ਵਿੱਚ ਦੀਂਹਦਾ ਹੋਊਗਾ। ਪੂਰਬ ਦੇ ਵਿੱਚ ਇੱਥੇ ਆ ਬੰਗਾਲ, ਬੰਗਾਲ ਤੋਂ ਲੈ ਕੇ ਪੱਛਮ ਦੇ ਵਿੱਚ ਅਫਗਾਨਿਸਤਾਨ ਤੱਕ, ਤੇ ਇਧਰੋਂ ਉੱਤਰ ਦੇ ਵਿੱਚ ਇੱਥੋਂ ਕਸ਼ਮੀਰ ਤੋਂ ਲੈ ਕੇ ਤੇ ਨੀਚੇ ਗੋਦਾਵਰੀ ਨਦੀ ਤੱਕ ਫੈਲ ਗਿਆ ਸੀਗਾ। ਕਹਿਣ ਦਾ ਮਤਲਬ ਇੰਨੇ ਸਥਾਨ ਤੇ, ਇੰਨੇ ਕਹਿ ਲਈਏ ਭਾਰਤ ਦੇ ਏਰੀਏ ਦੇ ਵਿੱਚ ਅਕਬਰ ਦਾ ਰਾਜ ਹੋ ਗਿਆ ਸੀਗਾ, ਅਕਬਰ ਦੇ ਅੰਡਰ ਇੰਨਾ ਇਲਾਕਾ ਸੀਗਾ।
ਹੁਣ ਕੁਝ ਕੁਐਸਚਨ ਪਿੱਛੇ ਆਪਾਂ ਜਿਹੜਾ ਜਿੰਨਾ ਕੁ ਪੜ੍ਹਿਆ, ਹਮਾਂਜੂ ਨੂੰ ਕਿਸ ਨੇ ਹਰਾਇਆ ਸੀਗਾ? ਹਮਾਂਜੂ ਕੀ ਤੋਂ ਹਾਰਿਆ ਸੀਗਾ ਜੀ? ਸ਼ੇਰ ਸ਼ਾਹ ਸੂਰੀ ਤੋਂ ਹਾਰਿਆ ਸੀਗਾ। ਸ਼ੇਰ ਸ਼ਾਹ ਸੂਰੀ, ਸ਼ੇਰ ਸ਼ਾਹ ਸੂਰੀ ਤੋਂ ਜਿਹੜਾ ਹਮਾਂਜੂ ਹਾਰਿਆ ਸੀਗਾ। ਹਮਾਂਜੂ ਆਪਾਂ ਦੇਖਿਆ ਵੀ ਦੋ ਲੜਾਈਆਂ ਕਰਦਾ, ਪਹਿਲਾਂ ਚੌਸਾ ਦੀ ਲੜਦਾ ਗਾ 1539 ਚ, ਉਹਦੇ ਵਿੱਚ ਵੀ ਹਾਰ ਜਾਂਦਾ। ਫਿਰ ਕਨੌਜ ਦੀ ਲੜਾਈ 1540 ਚ, ਦੋਨੇ ਲੜਾਈਆਂ ਸ਼ੇਰ ਸ਼ਾਹ ਸੂਰੀ ਜਿੱਤ ਗਿਆ ਸੀ ਤੇ ਹਮਾਂਜੂ ਹਾਰ ਗਿਆ। ਤੇ ਕਨੌਜ ਜਦੋਂ ਹਾਰ ਗਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਭਾਰਤ ਛੱਡਣਾ ਪੈ ਗਿਆ ਸੀਗਾ। ਪਾਣੀਪਤ ਦੀ ਦੂਜੀ ਲੜਾਈ ਕਿੰਨਾਂ ਦੇ ਵਿਚਾਲੇ ਹੋਈ ਆ? ਇਹ ਆਪਾਂ ਹੁਣੀ ਪੜ੍ਹ ਕੇ ਹਟੇ ਹਾਂ ਜੀ। ਪਾਣੀਪਤ ਦੀ ਦੂਜੀ ਲੜਾਈ ਹੇਮੂ ਤੇ ਅਕਬਰ ਦੇ ਵਿਚਾਲੇ ਹੋਈ ਆ। ਹੇਮੂ ਕੌਣ ਸੀ? ਆਦਿਲ ਸ਼ਾਹ ਸੂਰੀ ਦਾ ਪ੍ਰਧਾਨ ਮੰਤਰੀ ਸੀ ਤੇ ਅਕਬਰ ਵੱਲੋਂ ਬੈਰਮ ਖਾਂ ਜਿਹੜਾ ਲੜਾਈ ਲੜਦਾ, ਬੈਰਮ ਖਾਂ ਨੇ ਲੜਾਈ ਲੜੀ ਸੀਗੀ ਤੇ ਇਸ ਲੜਾਈ ਦੇ ਵਿੱਚ ਅਕਬਰ ਦੀ ਜਿੱਤ ਹੋਈ ਸੀ। ਤੀਜਾ ਹੇਮੂ ਕੌਣ ਆ? ਹੇਮੂ ਦੱਸ ਦਿੱਤਾ ਆਪਾਂ ਵੀ ਆਦਿਲ ਸ਼ਾਹ ਸੂਰੀ ਦਾ ਪ੍ਰਧਾਨ ਮੰਤਰੀ ਸੀ। ਤੇ ਅਕਬਰਨਾਮਾ ਦਾ ਲੇਖਕ ਕੌਣ ਆ? ਉਹ ਹੈਗਾ ਜੀ ਅਬੁਲ ਫਜ਼ਲ। ਉਹ ਅਬੁਲ ਫਜ਼ਲ ਆ, ਅਬੁਲ ਫਜ਼ਲ ਲੇਖਕ ਆ। ਇਸ ਤੋਂ ਬਾਅਦ ਜਹਾਂਗੀਰ ਆ ਗਿਆ। ਅਕਬਰ ਦੀ ਮੌਤ ਹੋ ਗਈ 1605 ਚ, ਉਸ ਤੋਂ ਬਾਅਦ ਗੱਦੀ ਤੇ ਬੈਠਾ ਜਹਾਂਗੀਰ। 1605 ਚ ਅਕਬਰ ਦੀ ਮੌਤ ਦੇ ਪਿੱਛੋਂ ਉਹਦਾ ਪੁੱਤਰ ਜਹਾਂਗੀਰ ਗੱਦੀ ਤੇ ਬੈਠਾ ਤੇ ਜਿਹਦੇ ਬਚਪਨ ਦਾ ਨਾਂ ਸੀ ਮੁਹੰਮਦ ਸਲੀਮ। ਠੀਕ ਹੈ ਜੀ, ਮੁਹੰਮਦ ਸਲੀਮ। ਇਹ ਕਿਹਦਾ ਨਾਮ ਸੀ ਬਚਪਨ ਦਾ? ਇਹ ਜਹਾਂਗੀਰ ਦਾ ਨਾਮ ਸੀਗਾ ਤੇ ਇਹਦਾ ਪੂਰਾ ਨਾਮ ਸੀਗਾ ਨੂਰੁਦੀਨ ਮੁਹੰਮਦ ਜਹਾਂਗੀਰ। ਜਦੋਂ ਇਹ ਗੱਦੀ ਤੇ ਬਹਿ ਗਿਆ, ਗੱਦੀ ਤੇ ਬੈਠਣ ਤੋਂ ਬਾਅਦ ਇਹਦਾ ਜਿਹੜਾ ਪੂਰਾ ਨਾਂ ਗਾ ਉਹ ਨੂਰੁਦੀਨ ਮੁਹੰਮਦ ਜਹਾਂਗੀਰ ਸੀ। 31 ਅਗਸਤ 1569 ਚ ਇਹਦਾ ਜਨਮ ਹੋਇਆ ਸੀ ਤੇ 28 ਅਕਤੂਬਰ 1627 ਚ ਜਹਾਂਗੀਰ ਦੀ ਡੈਥ ਹੁੰਦੀ ਹੈ, ਜਹਾਂਗੀਰ ਦੀ ਮੌਤ ਹੋ ਜੂਗੀ 1627 ਦੇ ਵਿੱਚ। ਜਹਾਂਗੀਰ ਦੀ ਆਪਣੀ ਆਤਮ ਕਥਾ ਵੀ ਇਹਨੇ ਆਪ ਲਿਖੀ ਆ, ਆਤਮ ਕਥਾ ਫਾਰਸੀ ਭਾਸ਼ਾ ਦੇ ਵਿੱਚ, ਤੇ ਉਹਦਾ ਨਾਂ ਸੀ ਜੀ ਤੁਜ਼ਕ ਏ ਜਹਾਂਗੀਰੀ। ਤੁਜ਼ਕ ਏ ਜਹਾਂਗੀਰੀ ਇਹਦੀ ਆਪਣੀ ਰਚਨਾ ਆਟੋਬਾਇਓਗ੍ਰਾਫੀ ਆ। ਇੱਕ ਇਹਦੇ ਸਮੇਂ ਜਿਹੜੀਆਂ ਪ੍ਰਸਿੱਧ ਇਮਾਰਤਾਂ ਬਣੀਆਂ ਅਕਬਰ ਦੇ ਸਮੇਂ, ਆ ਸੌਰੀ ਜਹਾਂਗੀਰ ਦੇ ਸਮੇਂ, ਇਹਨੇ ਆਪਦੇ ਪਿਓ ਦੀ ਯਾਦ ਦੇ ਵਿੱਚ ਇੱਕ ਮਕਬਰਾ ਬਣਾਇਆ, ਉਹਦੀ ਸਮਾਧੀ ਬਣਾਈ। ਕਿੱਥੇ ਹੈ ਜੀ? ਸਿਕੰਦਰਾ। ਸਿਕੰਦਰਾ ਵਿਖੇ ਇਹਨੇ ਅਕਬਰ ਦਾ ਮਕਬਰਾ ਬਣਾਇਆ ਸੀਗਾ। ਇਹਦੇ ਸਮੇਂ ਕਿਹੜੀਆਂ ਲੜਾਈਆਂ ਹੋਈਆਂ? ਜਹਾਂਗੀਰ ਨੇ ਕਿਹੜੀਆਂ ਲੜਾਈਆਂ ਲੜੀਆਂ ਤੇ ਜਿੱਤੀਆਂ ਸੀਗੀਆਂ ਜੀ? ਪਹਿਲੀ ਹੈਗੀ ਹੈ ਮੇਵਾੜ ਦੀ 1615 ਦੇ ਵਿੱਚ। ਮੇਵਾੜ ਦਾ ਜਿਹੜਾ ਰਾਣਾ ਸੀ, ਰਾਜਾ ਸੀ, ਉਹਨੂੰ ਰਾਣਾ ਅਮਰ ਸਿੰਘ, ਅਮਰ ਸਿੰਘ ਸੀਗਾ ਤੇ ਉਹ ਆਪਣੇ ਦੇਸ਼ ਦੀ ਬਰਬਾਦੀ ਨਹੀਂ ਦੇਖ ਸਕਦਾ ਸੀ, ਇਸ ਕਰਕੇ ਉਹਨੇ 1615 ਦੇ ਵਿੱਚ ਮੁਗਲਾਂ ਦੇ ਨਾਲ ਸੰਧੀ ਕਰ ਲਈ ਤੇ ਜਹਾਂਗੀਰ ਨੇ ਮੇਵਾੜ ਨੂੰ ਆਪਣੇ ਅਧੀਨ ਕਰ ਲਿਆ ਸੀਗਾ। ਇਹ ਨਾ ਮੇਵਾੜ ਦੀ ਸੰਧੀ ਹੋਈ ਸੀ 1615 ਦੇ ਵਿੱਚ। ਕਿਹਦੇ ਵਿਚਾਲੇ ਹੋਈ ਹੈ ਜੀ? ਰਾਣਾ ਅਮਰ ਸਿੰਘ ਤੇ ਜਹਾਂਗੀਰ ਦੇ ਵਿਚਾਲੇ 1615 ਦੇ ਵਿੱਚ। ਕਹਿਣ ਦਾ ਮਤਲਬ ਮੇਵਾੜ ਜਿਹੜਾ ਹੁਣ ਜਹਾਂਗੀਰ ਦੇ ਅੰਡਰ ਆ ਗਿਆ, ਉਹਨੇ ਇਹਦੀ ਕਹਿ ਲਈਏ ਸਰਪ੍ਰਸਤੀ ਮੰਨ ਲਈ। ਤੇ ਅਗਲੀ ਜਿੱਤ ਹੈਗੀ ਜੀ ਕਾਂਗੜਾ ਦੀ 1620 ਦੇ ਵਿੱਚ। ਕਾਂਗੜੇ ਨੂੰ ਵੀ ਜਿੱਤ ਲਿਆ ਸੀ, ਉੱਥੇ ਜਿਹੜਾ ਕਿਲ੍ਹਾ ਸੀ ਕਿਲ੍ਹੇ ਨੂੰ ਕਬਜ਼ੇ ਵਿੱਚ ਕਰ ਲਿਆ ਸੀਗਾ ਜਹਾਂਗੀਰ ਨੇ।
ਤੇ ਜਹਾਂਗੀਰ ਤੋਂ ਬਾਅਦ ਉਹਦਾ ਮੁੰਡਾ ਗੱਦੀ ਤੇ ਆ ਗਿਆ ਤੇ ਉਹਦਾ ਨਾਂ ਸੀਗਾ ਜੀ ਸ਼ਾਹਜਹਾਂ। ਜਹਾਂਗੀਰ ਤੋਂ ਬਾਅਦ ਉਹਦਾ ਪੁੱਤਰ ਸ਼ਾਹਜਹਾਂ ਗੱਦੀ ਤੇ ਬੈਠਾ, ਜਿਹਦਾ ਮੁੱਢਲਾ ਨਾਮ ਸ਼ਹਾਬੂਦੀਨ ਮੁਹੰਮਦ ਖੁਰਮ ਸੀਗਾ ਜੀ। ਖੁਰਮ ਵੀ ਕਿਹੜੇ ਰਾਜੇ ਦਾ ਨਾਂ ਖੁਰਮ ਸੀ? ਤਾਂ ਉਹ ਸੀ ਸ਼ਾਹਜਹਾਂ ਦਾ। ਪੂਰਾ ਨਾਂ ਵੈਸੇ ਅੱਲਾ ਆਜ਼ਾਦ ਅਵਲ ਮੁਜ਼ੱਫਰ ਸ਼ਹਾਬੂਦੀਨ ਮੁਹੰਮਦ ਸ਼ਾਹਜਹਾਂ ਇਹਦਾ ਪੂਰਾ ਨਾਮ ਸੀਗਾ। 1592 'ਚ ਇਹਦਾ ਜਨਮ ਹੁੰਦਾ ਤੇ 1666 ਦੇ ਵਿੱਚ ਇਹਦੀ ਡੈਥ ਹੁੰਦੀ ਆ, ਮੌਤ ਹੁੰਦੀ ਆ। ਇਹਦੀ ਮੌਤ ਨਾ ਬੰਦੀ ਦੇ ਰੂਪ 'ਚ ਹੋਊਗੀ, ਵੀ ਉਹ ਕਿਹੜਾ ਮੁਗਲ ਰਾਜਾ ਸੀ ਜਿਹਦੀ ਮੌਤ ਕੈਦੀ ਦੇ ਰੂਪ 'ਚ ਹੋਈ ਆ, ਕਿਉਂਕਿ ਇਹਨੂੰ ਔਰੰਗਜ਼ੇਬ, ਇਹਦਾ ਮੁੰਡਾ ਔਰੰਗਜ਼ੇਬ, ਉਹ ਇਹਨੂੰ ਬੰਦੀ ਬਣਾ ਲੈਂਦਾ ਗਾ ਤੇ ਉਸ ਤੋਂ ਬਾਅਦ ਉਹ ਆਪ ਗੱਦੀ ਹਾਸਲ ਕਰ ਲੈਂਦਾ ਤੇ ਬੰਦੀ ਦੇ ਰੂਪ 'ਚ, ਕੈਦੀ ਦੇ ਰੂਪ 'ਚ ਇਹਦੀ ਮੌਤ ਹੋ ਜਾਂਦੀ ਆ। ਵੈਸੇ ਇਹ 1658 ਆਪਾਂ ਪਿੱਛੇ ਪੜ੍ਹਿਆ ਵੀ ਆ, ਲਿਖਿਆ ਵੀ ਉੱਪਰ ਵੀ ਇਹ 1628 'ਚ ਗੱਦੀ ਤੇ ਬਹਿੰਦਾ ਤੇ 58 ਤੱਕ ਹੀ ਰਹਿੰਦਾ ਗਾ, ਪਰ ਆਪਾਂ ਦੇਖਦੇ ਹਾਂ ਵੀ ਇਹਦੀ ਮੌਤ ਹੁੰਦੀ ਆ 66 ਦੇ ਵਿੱਚ। 1658 ਤੋਂ ਲੈ ਕੇ 66 ਲਗਭਗ 8 ਸਾਲ ਇਹ ਜੇਲ੍ਹ ਦੇ ਵਿੱਚ ਬੰਦ ਰਿਹਾ ਗਾ। ਔਰੰਗਜ਼ੇਬ ਨੇ ਇਹਨੂੰ ਜੇਲ੍ਹ 'ਚ ਰੱਖਿਆ ਸੀਗਾ ਤੇ ਬਾਅਦ ਵਿੱਚ ਇਹਦੀ ਡੈਥ ਹੋ ਗਈ ਸੀਗੀ ਤੇ ਔਰੰਗਜ਼ੇਬ ਨੇ ਆਪਦੇ ਪਿਓ ਨੂੰ ਬੰਦੀ ਬਣਾ ਕੇ ਰੱਖਿਆ ਤੇ ਗੱਦੀ ਹਾਸਲ ਕਰ ਲਈ ਸੀ। ਹੁਣ ਸ਼ਾਹਜਹਾਂ ਬਾਰੇ ਪੜ੍ਹਦੇ ਹਾਂ। ਇਹਦੇ ਸਮੇਂ ਪ੍ਰਸਿੱਧ ਗ੍ਰੰਥ ਕਿਹੜੇ ਲਿਖੇ ਗਏ ਆ? ਪਾਤਸ਼ਾਹਨਾਮਾ ਉਹ ਲਿਖਿਆ ਜੀ ਅਬਦੁਲ ਹਮੀਦ ਲਾਹੌਰੀ ਨੇ। ਇਹਦੇ ਦਰਬਾਰ ਦੇ ਵਿੱਚ ਇਹ ਬੰਦਾ ਇਤਿਹਾਸਕਾਰ ਸੀਗਾ, ਲੇਖਕ ਸੀ ਅਬਦੁਲ ਹਮੀਦ ਲਾਹੌਰੀ, ਜਿਹਨੇ ਪਾਤਸ਼ਾਹਨਾਮਾ ਲਿਖਿਆ। ਇਸ ਤਰ੍ਹਾਂ ਸ਼ਾਹਜਹਾਂਨਾਮਾ ਇਹ ਕਿਹਨੇ ਲਿਖਿਆ? ਇਹ ਮੁਹੰਮਦ ਸਦੀਕ ਨੇ ਲਿਖਿਆ। ਸ਼ਾਹਜਹਾਂਨਾਮਾ ਮੁਹੰਮਦ ਸਦੀਕ ਨੇ ਇਹ ਗ੍ਰੰਥ ਲਿਖਿਆ। ਤੇ ਪ੍ਰਸਿੱਧ ਇਮਾਰਤਾਂ ਆ ਤੁਹਾਨੂੰ ਤਸਵੀਰ ਦੇ ਵਿੱਚ ਨਜ਼ਰ ਆਉਂਦੇ ਹੋਣਗੇ, ਤਾਜ ਮਹਿਲ, ਆਪਣੇ ਲਾਲ ਕਿਲ੍ਹਾ ਆ ਗਿਆ ਤੇ ਜਾਮਾ ਮਸਜਿਦ। ਠੀਕ ਹੈ ਜੀ। ਸ਼ਾਹਜਹਾਂ ਨੇ ਆਪਣੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਦੇ ਵਿੱਚ ਆਗਰਾ ਦੇ ਵਿੱਚ ਤਾਜ ਮਹਿਲ ਬਣਵਾਇਆ ਸੀਗਾ। ਤੇ ਇਸ ਤੋਂ ਇਲਾਵਾ ਇੱਕ ਉਹਨੇ ਦਿੱਲੀ ਦੇ ਵਿੱਚ ਲਾਲ ਕਿਲ੍ਹਾ, ਹੁਣ ਇੱਥੇ ਇਹ ਵੀ ਬਣ ਜਾਂਦਾ ਵੀ ਦਿੱਲੀ ਦਾ ਲਾਲ ਕਿਲ੍ਹਾ ਕਿਹਨੇ ਬਣਵਾਇਆ? ਉਹ ਵੀ ਸ਼ਾਹਜਹਾਂ ਨੇ ਬਣਵਾਇਆ ਹੈਗਾ। ਇੱਕ ਜਾਮਾ ਮਸਜਿਦ ਇਹ ਵੀ ਇਹਨੇ ਬਣਵਾਈ ਆ ਤੇ ਕਾਫੀ ਇਹਨੇ ਜਿਹੜੀਆਂ ਬਿਲਡਿੰਗਾਂ ਬਣਾਈਆਂ ਨੇ, ਇਸੇ ਕਰਕੇ ਇਹਨੂੰ ਭਵਨ ਉਸਾਰੀ ਕਲਾ ਦਾ ਪਿਤਾਮਾ ਵੀ ਕਿਹਾ ਜਾਂਦਾ ਹੈਗਾ, ਪ੍ਰਿੰਸ ਆਫ ਬਿਲਡਰ ਵੀ ਕਿਹਾ ਜਾਂਦਾ ਹੈਗਾ, ਵੀ ਇਮਾਰਤਾਂ ਬਣਾਉਣ ਦਾ ਇਹ ਰਾਜਕੁਮਾਰ ਸੀ। ਸਭ ਤੋਂ ਜ਼ਿਆਦਾ ਜਿਹੜੀਆਂ ਇਮਾਰਤਾਂ ਬਣੀਆਂ ਉਹ ਇਹਦੇ ਸਮੇਂ ਬਣੀਆਂ ਨੇ। ਫਿਰ ਇਹਦੀ ਦੱਖਣ ਦੀ ਨੀਤੀ ਕੀ ਸੀ? ਇਹ ਸਾਊਥ ਭਾਰਤ ਨੂੰ, ਦੱਖਣ ਭਾਰਤ ਨੂੰ ਜਿੱਤਣਾ ਚਾਹੁੰਦਾ ਸੀ। ਸ਼ਾਹਜਹਾਂ ਦੇ ਸਮੇਂ ਮੁਗਲਾਂ ਦੀ ਜਿਹੜੀ ਦੱਖਣ ਦੀ ਨੀਤੀ ਇੱਕ ਨਵੇਂ ਯੁੱਗ ਦੇ ਵਿੱਚ ਪ੍ਰਵੇਸ਼ ਹੋਈ। ਇਸ ਦੇ ਦੋ ਮੁੱਖ ਉਦੇਸ਼ ਸੀਗੇ ਵੀ ਇਹਨਾਂ ਨੇ ਜਿਹੜੀ ਦੱਖਣ ਭਾਰਤ ਨੂੰ ਜਿੱਤਣ ਦੀ ਨੀਤੀ ਬਣਾਈ, ਉਹ ਬਣਾਈ ਕਿਉਂ ਸੀ? ਇੱਕ ਤਾਂ ਇਹ ਆਪਣੇ ਸਾਮਰਾਜ ਦਾ ਵਿਸਤਾਰ ਕਰਨਾ ਚਾਹੁੰਦੇ ਸੀ ਤੇ ਦੂਜਾ ਜਿੰਨੀਆਂ ਵੀ ਦੱਖਣ ਦੇ ਵਿੱਚ ਸ਼ੀਆ ਰਿਆਸਤਾਂ ਸੀਗੀਆਂ ਉਹਨਾਂ ਨੂੰ ਇਹ ਖਤਮ ਕਰਨਾ ਚਾਹੁੰਦੇ ਸੀਗੇ। ਇਹ ਜਿਹੜੇ ਮੁਗਲ ਬਾਦਸ਼ਾਹ ਜਿੰਨੇ ਹੋਏ ਆ ਤਕਰੀਬਨ ਇਹ ਸਾਰੇ ਸੁੰਨੀ ਹੋਏ ਆ, ਸੁੰਨੀ ਕੱਟੜ ਮੁਸਲਮਾਨ ਸੀ। ਔਰੰਗਜ਼ੇਬ ਤਾਂ ਜਮੀ ਪੂਰੀ ਸੀਗਾ, ਹੋਰ ਧਰਮ ਨੂੰ ਵੇਖਣਾ ਨਹੀਂ ਚਾਹੁੰਦਾ ਸੀਗਾ, ਇਸੇ ਕਰਕੇ ਸ਼ੀਆ ਰਿਆਸਤਾਂ ਨੂੰ ਖਤਮ ਕਰਨਾ ਚਾਹੁੰਦਾ ਸੀਗਾ।
ਇਸੇ ਲਈ ਇਹਨਾਂ ਨੇ ਦੱਖਣ ਦੀ ਨੀਤੀ ਬਣਾਈ ਸੀਗੀ। ਇਹ ਤੋਂ ਇਲਾਵਾ ਇਹਨੇ ਹੋਰ ਕਿਹੜਾ ਜਿੱਤੀਆਂ, ਮਤਲਬ ਜਿੱਤਾਂ ਹਾਸਲ ਕੀਤੀਆਂ? ਜਿੱਤੀਆਂ ਅਹਿਮਦਨਗਰ, ਗੋਲਕੁੰਡਾ, ਬੀਜਾਪੁਰ ਤੇ ਕੰਧਾਰ, ਇਹ ਸਾਰੇ ਇਲਾਕੇ ਦੱਖਣ ਭਾਰਤ ਦੇ ਵਿੱਚ ਹੀ ਸੀ, ਸ਼ਾਹਜਹਾਂ ਨੇ ਜਿੱਤ ਲਏ ਸੀ। ਇਹਨਾਂ ਇਲਾਕਿਆਂ ਨੂੰ ਜਿੱਤਣ ਤੋਂ ਬਾਅਦ ਸ਼ਾਹਜਹਾਂ ਨੇ ਕੀ ਕੀਤਾ ਸੀ? ਔਰੰਗਜ਼ੇਬ ਨੂੰ ਇਹਨਾਂ ਦਾ ਸੂਬੇਦਾਰ ਬਣਾਤਾ ਸੀਗਾ। ਹੁਣ ਇੱਥੇ ਔਰੰਗਜ਼ੇਬ, ਇੱਥੇ ਇਹਨਾਂ ਜਿਹੜੇ ਦੱਖਣ ਭਾਰਤ ਦੇ ਵਿੱਚ, ਦੱਖਣ ਕਹਿੰਦੇ ਆ ਵੀ ਔਰੰਗਜ਼ੇਬ ਕਿੱਥੋਂ ਦਾ ਸੂਬੇਦਾਰ ਰਿਹਾ? ਦੱਖਣ ਦਾ ਰਿਹਾ ਹੈਗਾ, ਸਾਊਥ ਦਾ ਰਿਹਾ ਹੈਗਾ। ਇਹ ਇਲਾਕੇ ਜਿਉਂ ਹੀ ਇਹਨੇ ਸ਼ਾਹਜਹਾਂ ਨੇ ਜਿੱਤੇ ਸੀਗੇ ਤੇ ਉਹਨਾਂ ਦਾ ਫਿਰ ਜਿਹੜਾ ਸਾਰਾ ਜਿੰਮਾ ਗਾ ਉਹ ਆਪਣੇ ਬੇਟੇ ਔਰੰਗਜ਼ੇਬ ਨੂੰ ਦੇਤਾ ਸੀਗਾ। ਸ਼ਾਹਜਹਾਂ ਨੇ ਇੱਕ ਸ਼ਹਿਰ ਵੀ ਵਸਾਇਆ ਸੀਗਾ ਆਗਰਾ ਦੇ ਨੇੜੇ, ਸ਼ਾਹਜਹਾਂਬਾਦ। ਇੱਕ ਇਹਨੇ ਸ਼ਾਹਜਹਾਂਬਾਦ ਸ਼ਹਿਰ ਵੀ ਵਸਾਇਆ ਸੀ, ਸ਼ਾਹਜਹਾਂਬਾਦ। ਥੋੜੇ ਟਾਈਮ ਲਈ ਇਹ ਮੁਗਲਾਂ ਦੀ ਰਾਜਧਾਨੀ ਬਣਦਾ ਗਾ ਸ਼ਾਹਜਹਾਂਬਾਦ। ਇਸ ਤੋਂ ਬਾਅਦ ਦੇਖਦੇ ਹਾਂ ਜੀ ਔਰੰਗਜ਼ੇਬ। ਔਰੰਗਜ਼ੇਬ 1658 ਤੋਂ ਲੈ ਕੇ 1707 ਦੇ ਵਿੱਚ ਰਾਜ ਕਰਦਾ ਗਾ। ਹੁਣ ਔਰੰਗਜ਼ੇਬ ਨੇ ਕੀ ਕੀਤਾ ਸੀ? ਔਰੰਗਜ਼ੇਬ ਨੇ ਆਪਦੇ ਪਿਤਾ ਨੂੰ ਸ਼ਾਹਜਹਾਂ ਨੂੰ ਕੈਦੀ ਜਾਂ ਕਹਿ ਲਈਏ ਬੰਦੀ ਬਣਾ ਲਿਆ ਤੇ ਜਿਹੜੇ ਇਹਦੇ ਭਰਾ ਨੇ ਦਾਰਾ ਸ਼ਿਕੋਹ, ਸੂਜਾ ਮੁਰਾਦ, ਉਹ ਭਰਾਵਾਂ ਨੂੰ ਇਹਨੇ ਹਰਾਇਆ ਸੀਗਾ, ਭਰਾਵਾਂ ਨੂੰ ਇਹਨੇ ਮਾਰ ਵੀ ਦਿੱਤਾ ਸੀਗਾ ਤੇ ਭਰਾਵਾਂ ਨੂੰ ਮਾਰ ਕੇ ਪਿਓ ਨੂੰ ਬੰਦੀ ਬਣਾ ਕੇ 1658 ਦੇ ਵਿੱਚ ਇਹਨੇ ਗੱਦੀ ਹਾਸਲ ਕਰ ਲਈ ਸੀਗੀ, ਮੁਗਲ ਸਮਰਾਟ ਬਣ ਗਿਆ ਸੀਗਾ। ਔਰੰਗਜ਼ੇਬ ਮੁਗਲਾਂ ਦਾ ਆਖਰੀ ਪ੍ਰਸਿੱਧ ਸ਼ਾਸਕ ਹੋਇਆ। ਸ਼ਾਹਜਹਾਂ ਦੀ ਮੌਤ ਤੋਂ ਬਾਅਦ ਔਰੰਗਜ਼ੇਬ ਗੱਦੀ ਤੇ ਬੈਠਾ। ਖੈਰ ਮੌਤ ਤੋਂ ਬਾਅਦ ਨਹੀਂ, ਮੌਤ ਤੋਂ ਤਾਂ ਪਹਿਲਾਂ ਹੀ ਬਹਿ ਗਿਆ ਸੀਗਾ। ਮੌਤ ਆਉਂਦੀ ਆ ਸ਼ਾਹਜਹਾਂ ਦੀ 1666 ਦੇ ਵਿੱਚ, ਪਰ ਇਹ ਬਹਿ ਗਿਆ ਸੀ 1658 ਦੇ ਵਿੱਚ। ਆਪਦੇ ਭਰਾਵਾਂ ਨੂੰ ਹਰਾਉਂਦਾ ਗਾ, ਮਾਰ ਵੀ ਦਿੰਦਾ ਉਹਨਾਂ ਨੂੰ ਤੇ ਪਿਓ ਨੂੰ ਬੰਦੀ ਬਣਾ ਕੇ ਜੇਲ੍ਹ 'ਚ ਸਿੱਟ ਦਿੰਦਾ ਗਾ ਤੇ ਆਪ ਗੱਦੀ ਹਾਸਲ ਕਰ ਲੈਂਦਾ। ਪੂਰਾ ਨਾਮ ਇਹਦਾ ਸੀ ਮੁਹੀਉਦੀਨ ਮੁਹੰਮਦ ਅਕਬਰ, ਪਰ ਇਹ ਜ਼ਿਆਦਾਤਰ ਜਿਹੜਾ ਪ੍ਰਸਿੱਧ ਦੇ ਨਾਂ ਨਾਲ, ਕਿਹੜੇ ਨਾਂ ਨਾਲ ਪ੍ਰਸਿੱਧ ਹੋਇਆ ਇਹ? ਆਲਮਗੀਰ। ਵੀ ਆਲਮਗੀਰ ਕਿਹੜੇ ਰਾਜੇ ਦਾ ਨਾਂ ਸੀ? ਉਹ ਔਰੰਗਜ਼ੇਬ ਦਾ ਸੀਗਾ। 3 ਨਵੰਬਰ 1618 ਦੇ ਵਿੱਚ ਇਹਦਾ ਜਨਮ ਹੁੰਦਾ ਤੇ ਮੌਤ ਹੁੰਦੀ ਹੈ ਇਹਦੀ 1707 ਦੇ ਵਿੱਚ। 1707 ਦੇ ਵਿੱਚ ਇਹਦੀ ਮੌਤ ਹੋ ਜਾਂਦੀ ਆ। ਫਿਰ ਇਹਦੇ ਸਮੇਂ ਕਿਹੜੀਆਂ ਜਿੱਤਾਂ ਦੇਖ ਲੈਂਦੇ ਆ, ਮਹੱਤਵਪੂਰਨ ਜਿੱਤਾਂ ਕਿਹੜੀਆਂ ਨੇ। ਔਰੰਗਜ਼ੇਬ ਦੇ ਸਮੇਂ ਮੁਗਲ ਸਾਮਰਾਜ ਦਾ ਸਭ ਤੋਂ ਵੱਧ ਵਿਸਤਾਰ ਹੋਇਆ, ਪਰ ਇਸ ਨੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਵੀ ਹਿਲਾ ਕੇ ਰੱਖਤੀਆਂ ਸੀਗੀਆਂ। ਠੀਕ ਹੈ ਜੀ। ਔਰੰਗਜ਼ੇਬ ਦੇ ਸਮੇਂ ਨਾ ਸਾਮਰਾਜ ਵਿੱਚ ਕੋਈ ਸ਼ੱਕ ਨਹੀਂ ਕਿ ਸਾਮਰਾਜ ਇਹਦਾ ਸਭ ਤੋਂ ਜ਼ਿਆਦਾ ਫੈਲਿਆ ਸੀ। ਇਹ ਕੀ ਆ, ਜਦੋਂ ਉੱਤਰ ਭਾਰਤ ਵੱਲ ਇਹਨੇ ਘੱਟ ਧਿਆਨ ਕਰਤਾ ਤੇ ਦੱਖਣ ਭਾਰਤ ਵੱਲ ਜਦੋਂ ਜ਼ਿਆਦਾ ਧਿਆਨ ਕਰਤਾ, ਤਾਂ ਉੱਤਰ ਭਾਰਤ ਦੇ ਵਿੱਚ ਥਾਂ ਥਾਂ ਵਿਦਰੋਹ ਹੋਏ, ਜਾਟ ਵਿਦਰੋਹ ਹੋਏ, ਸਤਨਾਮੀ ਵਿਦਰੋਹ ਹੋਇਆ, ਕਿਸਾਨਾਂ ਦੇ ਵਿਦਰੋਹ ਹੋਏ, ਕਿੰਨੇ ਹੀ ਵਿਦਰੋਹ ਹੁੰਦੇ ਨੇ, ਪਰ ਇਹ ਬਿਜੀ ਕਿੱਥੇ ਹੋ ਗਿਆ? ਦੱਖਣ ਭਾਰਤ ਦੀਆਂ ਜਿੱਤਾਂ ਦੇ ਵਿੱਚ।
ਉੱਤਰ ਪੂਰਬੀ ਸੀਮਾ ਦੀਆਂ ਵੀ ਇਹਨੇ ਜਿੱਤਾਂ ਜਿੱਤੀਆਂ ਸੀਗੀਆਂ, ਕੂਚ ਬਿਹਾਰ, ਅਸਾਮ, ਚਟਗਾਮ। ਇਸ ਤਰ੍ਹਾਂ ਉੱਤਰ ਪੱਛਮੀ ਸੀਮਾ ਵੱਲ ਖੰਖੂਰ ਜਿਹੜੇ ਕਬੀਲੇ ਆ, ਉਹਨਾਂ ਨੂੰ ਵੀ ਹਰਾਇਆ ਸੀ। ਦੱਖਣ ਦੇ ਇਲਾਕਿਆਂ ਨੂੰ ਇਹਨੇ ਆਪਣੇ ਅਧੀਨ ਕਰਨ ਦੇ ਲਈ ਔਰੰਗਜ਼ੇਬ ਨੇ ਲਗਾਤਾਰ ਲੜਾਈਆਂ ਲੜੀਆਂ ਤੇ ਉਹਨਾਂ ਲੜਾਈਆਂ ਦੇ ਵਿੱਚ ਇਹ ਉਲਝ ਕੇ ਰਹਿ ਗਿਆ, ਜਿਸ ਕਾਰਨ ਉਹ ਉੱਤਰ ਭਾਰਤ ਵੱਲ ਧਿਆਨ ਨਾ ਦੇ ਸਕਿਆ ਤੇ ਥਾਂ ਥਾਂ ਉੱਤਰ ਭਾਰਤ ਦੇ ਵਿੱਚ ਵਿਦਰੋਹ ਹੋਣ ਲੱਗੇ ਸੀਗੇ, ਜਿਸ ਕਾਰਨ ਮੁਗਲ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ। ਤੁਹਾਨੂੰ ਦੱਸਿਆ ਜਿਵੇਂ ਪੰਜਾਬ ਦੇ ਵਿੱਚ ਸਿੱਖਾਂ ਦੇ ਵਿਦਰੋਹ ਚੱਲ ਪਏ, ਇਸ ਤਰ੍ਹਾਂ ਦਿੱਲੀ ਆਗਰਾ ਦੇ ਵਿੱਚ ਸਤਨਾਮੀ ਵਿਦਰੋਹ ਚੱਲ ਪਿਆ, ਜੱਟਾਂ ਦੇ ਵਿਦਰੋਹ ਚੱਲ ਪਏ, ਉੱਤਰ ਭਾਰਤ ਦੇ ਵਿੱਚ ਕਾਫੀ ਵਿਦਰੋਹ ਚੱਲ ਪਏ, ਪਰ ਇਹ ਦੱਖਣ ਭਾਰਤ ਦੇ ਵਿੱਚ ਬਿਜ਼ੀ ਹੋਣ ਕਰਕੇ ਉੱਤਰ ਭਾਰਤ ਵੱਲ ਇਹ ਧਿਆਨ ਨਾ ਦੇ ਸਕਿਆ। ਹੌਲੀ ਹੌਲੀ ਇਹਦਾ ਫਿਰ ਜਿਹੜਾ ਮੁਗਲਾਂ ਦਾ ਸਾਮਰਾਜ ਦਾ ਉਹ ਪਤਨ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਗਾ ਤੇ 1707 ਦੇ ਵਿੱਚ ਇਹਦੀ ਡੈਥ ਹੋ ਜੂਗੀ, ਔਰੰਗਜ਼ੇਬ ਦੀ ਮੌਤ ਹੋ ਜੂਗੀ। ਔਰੰਗਜ਼ੇਬ ਇੱਕ ਕੱਟੜ ਸੁੰਨੀ ਮੁਸਲਮਾਨ ਸੀਗਾ, ਹੋਰ ਧਰਮਾਂ ਨੂੰ ਦੇਖਣਾ ਨਹੀਂ ਚਾਹੁੰਦਾ ਸੀਗਾ। ਇਹ ਪੂਰੇ ਭਾਰਤ ਦੀ ਧਰਤੀ ਨੂੰ ਮੁਸਲਮਾਨਾਂ ਦੀ ਧਰਤੀ ਬਣਾਉਣਾ ਚਾਹੁੰਦਾ ਸੀਗਾ। ਇਸੇ ਕਰਕੇ ਔਰੰਗਜ਼ੇਬ ਨੇ ਕਸ਼ਮੀਰੀ ਪੰਡਤਾਂ ਤੇ ਵੀ ਅਤਿਆਚਾਰ ਕੀਤੇ ਸੀਗੇ, ਕਸ਼ਮੀਰੀ ਪੰਡਤਾਂ ਤੇ। ਤੇ ਕਸ਼ਮੀਰੀ ਪੰਡਤ ਫਿਰ ਗੁਰੂ ਤੇਗ ਬਹਾਦਰ ਜੀ ਕੋਲ ਆਏ ਸੀਗੇ ਤੇ ਫਿਰ ਇਹਨੇ ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕਰਵਾਇਆ ਸੀ 1675 ਦੇ ਵਿੱਚ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਔਰੰਗਜ਼ੇਬ ਦੇ ਆਦੇਸ਼ ਤੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ।